ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਪਟਿਆਲਾ ਚ ਕਿਹਾ ਕਿ ਲੀਵੀਨਰ ਰਿਲੇਸ਼ਨ ਦੇ ਵਧ ਰਹੇ ਮਾਮਲੇ ਸਾਡੇ ਸਮਾਜ ਲਈ ਚਿੰਤਾਜਨਕ ਹਨ ਪੁਲਿਸ ਲਾਈਨ ਵਿਕੇ ਔਰਤਾਂ ਦੀਆਂ ਸਮੱਸਿਆਵਾਂ ਸੁਣਨ ਤੇ ਉਹਨਾਂ ਨੂੰ ਨਿਆਂ ਦਿਵਾਉਣ ਲਈ ਲਗਾਈ ਗਈ ਲੋਕ ਅਦਾਲਤਾਂ ਮੁਕੇ ਰਾਜ ਲਾਲੀ ਗਿੱਲ ਨੇ ਕਿਹਾ ਕਿ ਮੁੰਡੇ ਕੁੜੀਆਂ ਤੇ ਇਥੋਂ ਤੱਕ ਕਿ ਕਈ ਵਿਆਹ ਹੋਏ ਮਰਤੇ ਔਰਤਾਂ ਵੀ ਲੀਵੀਨਰ ਰਿਲੇਸ਼ਨ ਦੀ ਇਸ ਬੁਰਾਈ ਵੱਲ ਧੱਕੇ ਜਾ ਰਹੇ ਹਨ ਜੋ ਕਿ ਸਾਡੇ ਸਮਾਜ ਨੂੰ ਸੁੰਘਵਾਉਣ ਖਾ ਰਹੀ ਹੈ ਇਸ ਤੋਂ ਬਚਣ ਦੀ ਲੋੜ ਹੈ ਦੇਖੋ ਇਹ ਸਾਡਾ ਇੱਕ ਰੂਟੀਨ ਹੈਗਾ ਜਿਹੜਾ ਅਸੀਂ ਹਰ ਡਿਸਟ੍ਰਿਕਟ ਤੇ ਜਾ ਕੇ ਅਸੀਂ ਲੋਕ ਅਦਾਲਤ ਲਗਾਉਣੀ ਆਂ ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮਤਲਬ ਕੋਈ ਮਜਬੂਰ ਵੀ ਹੁੰਦੇ ਨੇ ਕਿ ਐਡੀ ਦੂਰ ਮਹਾਲੀ ਨਹੀਂ ਆਇਆ ਜਾਂਦਾ ਸਭ ਕੋਲ ਤੇ ਉਹ ਕੇਸਿਸ ਜਿਹੜੇ ਸਾਡੇ ਕੋਲ ਪਟਿਆਲਾ ਡਿਸਟ੍ਰਿਕਟ ਦੇ ਹੈਗੇ ਸੀ ਇਸ ਟਾਈਮ ਦੇ ਉੱਤੇ ਉਹ ਸੀ ਕੁਝ ਨਿਊ ਕੇਸਿਸ ਸੀਗੇ ਜਿਹੜੇ ਬੰਦੇ ਆਏ ਨੇ ਮਿਲਣ ਦੇ ਲਈ ਤੇ ਕੁਝ ਇਹ ਤੇ ਜਿਹੜੀ ਮਾਲਾ ਸਟੇਸ਼ਨ ਦੇ ਉੱਤੇ ਕੇਸ ਨੇ ਉਹ ਵੀ ਆਏ ਹੋਏ ਸੀਗੇ ਔਰ ਕੇਸ ਦੇ ਡਿਫਰੈਂਟ ਟਾਈਪ ਆਫ ਕੇਸਿਸ ਨੇ ਕੁਝ ਕੇਸਿਸ ਡੋਮੈਸਟਿਕ ਵਾਇਲੈਂਸ ਦੇ ਨੇ ਕੁਝ ਕੇਸਸ ਡਾਊਰੀ ਦੇ ਨੇ ਤੇ ਕੁਝ ਜਿਹੜੇ ਹੈਗੇ ਨੇ ਕਿ ਵਿਆਹ ਕਰਾ ਕੇ ਛੱਡ ਦਿੱਤਾ ਗਿਆ ਹੈ ਤੇ ਉਹਨਾਂ ਨੇ ਤੁਹਾਨੂੰ ਵਾਪਸ ਨਹੀਂ ਬੁਲਾਇਆ ਕਰੇ ਕੁਝ ਉਹ ਕੇਸਸ ਨੇ ਕੁਝ ਪ੍ਰਾਪਰਟੀ ਰਿਲੇਟਿਡ ਵੀ ਕੇਸਸ ਹੈਗੇ ਸੀਗੇ ਸੋ ਇਸ ਤਰ੍ਹਾਂ ਦੇ ਮਿਲੇ ਜੁਲੇ ਕੇਸਸ ਸੀ ਔਰ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਕੇਸ ਨੂੰ ਜਾਂ ਹਰ ਇੱਕ ਕੰਪਲੇਨ ਨੂੰ ਐਂਟਰਟੇਨ ਕੀਤਾ ਜਾਵੇ ਉਹਦਾ ਸੋਲੂਸ਼ਨ ਲੱਭਿਆ ਜਾਵੇ ਜਿਸ ਦਾ ਕਿ ਅਸੀਂ ਹੱਲ ਕੀਤਾ ਵੀ ਕੁਝ ਜਿਹੜੇ ਆਈਓਜ਼ ਨੇ ਉਹਨਾਂ ਨੂੰ ਨਿਊ ਇਨਸਟਰਕਸ਼ਨਸ ਵੀ ਦਿੱਤੀਆਂ ਨੇ ਇਸ ਦੇ ਉੱਤੇ ਔਰ ਏ ਕੇਸਸ ਦੇ ਬਾਰੇ ਸੀ ਮੈਂ ਐਨ ਆਰ ਆਈਜ਼ ਦੇ ਬੀਕੁਇਨਸ ਦੇ ਨਹੀਂ ਐਨ ਆਰ ਆਈ ਹਾਂ देयर ਆ ਦੋ ਤਿੰਨ ਕੇਸਸ ਹੈਗੇ ਸੀ ਜਿਦੇ ਕਿ ਲੜਕੀਆਂ ਦਾ ਵਿਆਹ ਹੋਇਆ ਸੀ ਹੁਣ ਉਹ ਇੱਥੇ ਆ ਜਾਂ ਲੜਕੇ ਬਾਹਰ ਚਲੇ ਗਏ ਨੇ ਤੇ ਉਹ ਹੁਣ ਇਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹਨਾਂ ਦੇ ਨੰਬਰਸ ਬਲੌਕ ਕਰਤੇ ਰਹੇ ਤੇ ਜਿਹੜੇ ਸਹਰਾਕਰ ਇੱਥੇ ਹੈਗਾ ਉਹ ਉਹਨਾਂ ਨੂੰ ਆਪਣੇ ਘਰੇ ਰੱਖਣ ਨੂੰ ਤਿਆਰ ਨਹੀਂ ਮੈਂ ਜਿਹੜੇ ਵੈਰੀਜ਼ ਦੇ ਕੇਸ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਆਉਂਦੇ ਨਹੀਂਗੇ ਜਾਂ ਮਹਿਲਾ ਜੁਨੀਅਰ ਕੈਸਟੂਲ ਵੀ ਜਾਂਦੇ ਨੇ ਕਿ ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਜਾਂ ਉਸ ਦੇ ਉੱਪਰ ਕਿਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਕਿਉਂਕਿ ਬਹੁਤ ਕਾਟਪੀਰੇਟ ਜਿਹੜਾ ਉਹ ਰਹਿੰਦਾ ਹੈਗਾ ਪਹਿਲਾ ਹੁੰਦਾ ਸੀਗਾ ਕਿ ਦਹੇਜ ਨੂੰ ਲੈ ਕੇ ਇਹ ਚੱਕਰ ਪੈਂਦਾ ਸੀਗਾ ਲੇਕਿਨ ਹੁਣ ਆਪਸੀ ਕਲੇਸ਼ ਜਿਹੜਾ ਬਹੁਤ ਹੁੰਦਾ ਇਸ ਨੂੰ ਕਿਵੇਂ ਹੈਂਡਲਿੰਗ ਜਿਹੜਾ ਕੀਤਾ ਜਾਂਦਾ ਦੇਖੋ ਐਦਾਂ ਹੈ ਕਿ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਕੇਸ ਨੇ ਜਾਂ ਲਿਵ-ਇਨ ਰਿਲੇਸ਼ਨਸ਼ਿਪ ਦੇ ਨਾਲ ਅੱਡ ਹੋ ਗਏ ਜਾਂ ਅਲੱਗ-ਅਲੱਗ ਚਲੇ ਗਏ ਇਹਦੇ ਲਈ ਅਸੀਂ ਇਹ ਕਰਦੇ ਹਾਂ ਕਿ ਅਸੀਂ ਇੱਕ ਜਿਹੜੀ ਇਨਕ ਆਯੂ ਡੈਜ਼ਿਗਨੇਟ ਹੁੰਦਾ ਤੇ ਆਈਓ ਜਿਹੜੇ ਨੇ ਦੋਨਾਂ ਪਾਰਟੀਆਂ ਦੇ ਬਿਆਨ ਦਰਜ ਕਰਦੇ ਨੇ ਫਿਰ ਉਹ ਦੋਨਾਂ ਪਾਰਟੀ ਨੂੰ ਕਮਿਸ਼ਨ 'ਚ ਬੁਲਾਇਆ ਜਾਂਦਾ ਕੋਸ਼ਿਸ਼ ਹੁੰਦੀ ਹੈ ਕਿ ਮੀਡੀਏਸ਼ਨ ਕਰਕੇ ਸਮਝਾ ਬੁਝਾ ਕੇ ਘਰ ਨੂੰ ਠੀਕ ਕੀਤਾ ਜਾਵੇ ਉਹ ਕਪਲ ਕਦੀ ਕਦੀ ਛੋਟੇ ਛੋਟੇ ਮਿਸ ਅੰਡਰਸਟੈਂਡਿੰਗਸ ਹੁੰਦੀਆਂ ਨੇ ਆਪਸ ਦੇ ਵਿੱਚ ਉਹਨਾਂ ਨੂੰ ਦੂਰ ਕਰਕੇ ਇਕੱਠਾ ਕੀਤਾ ਜਾਵੇ ਔਰ ਕਦੇ ਹੁੰਦਾ ਹੈ ਕਿ ਪੇਰੈਂਟਸ ਦੇ ਇੰਟਰਫੀਅਰੈਂਸ ਜ਼ਿਆਦਾ ਹੁੰਦੀ ਹੈ ਬਜਾਏ ਕਿ ਹਸਬੈਂਡ ਐਂਡ ਵਾਈਫ ਤੋਂ ਉਹਨਾਂ ਨੂੰ ਸਮਝਾਇਆ ਜਾਂਦਾ ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਥੋੜੀ ਦੇਰ ਲਈ ਆਪਣੇ ਆਪ ਆਪਣੀ ਪ੍ਰੋਬਲਮ ਸੋਲਵ ਕਰਨ ਦੋ ਦੇਖਣ ਦੋ ਕਿ ਉਹ ਆਪਸ ਸੋਲਵ ਕਰਕੇ ਠੀਕ ਹੋ ਸਕਦੇ ਕਿ ਨਹੀਂ ਹੋ ਸਕਦੇ ਸੋ ਇਸੇ ਮੀਡੀਏਸ਼ਨ 온ਲੀ ਅਗੇ ਦੇਖਿਆ ਜਾਂਦੇ ਮੈਮ ਕਾਫੀ سارے ਕੇਸਸ ਹੁੰਦੇ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਪੋਲਿਟিক্যাল ਇੰਟਰਫੀਰੈਂਸ ਬਹੁਤ ਹੁੰਦਾ ਹੈ ਉਹਨਾਂ ਕੇਸਾਂ ਦੇ ਉੱਪਰ ਪ੍ਰੈਸ਼ਰਾਈਜ਼ ਹੋਵੇ ਐਸਐਚਓ ਦੇ ਉੱਪਰ ਹੋਵੇ ਤਾਂ ਉਸ ਨੂੰ ਕਿਸ ਤਰੀਕੇ ਨਾਲ ਕਮਿਸ਼ਨ ਨੇ ਵੇਖ ਰਿਹਾ ਹੈਗਾ ਕਿਉਂਕਿ ਪੋਲਿਟিক্যাল ਪ੍ਰੈਸ਼ਰਸ ਐਸਐਚਓ ਦੇ ਉੱਪਰ ਕਿਸ ਤਰੀਕੇ ਤੋਂ ਦਿੱਖਦਾ ਆਏਗਾ ਜੋ ਅਕਸਰ ਲੋਕ ਗਿਆਨ ਵੀ ਕਰਦੇ ਨੇ ਇਹ ਘੀਟੀ ਗੱਲ ਹੈ ਤੁਹਾਡੀ ਕਿ ਕਈ ਕਈ ਵਾਰੀ ਹੁੰਦਾ ਕੋਈ ਸੋਚਦਾ ਵੀ ਹੈ ਕਿ ਸ਼ਾਇਦ ਮੈਨੂੰ ਕਿਸੇ ਐਮਐਲਏ ਸਾਹਿਬ ਨੇ ਜਾਂ ਮੰਤਰੀ ਸਾਹਿਬ ਨੇ ਕਵਾ ਦਿੱਤਾ ਤੇ ਇਹ ਪਰ ਸਾਡੇ ਕਮਿਸ਼ਨ ਦੇ ਅੰਦਰ ਮੈਂ ਕਦੀ ਵੀ ਸਭ ਤੋਂ ਪਹਿਲੀ ਗੱਲ ਮੈਂ ਇਹ ਹੀ ਕਹਿੰਨੀ ਆ ਕਿ ਅਗਰ ਕੋਈ ਇੱਕ ਕਮਿਸ਼ਨ ਦੇ ਅੰਦਰ ਇਹ ਲੈ ਕੇ ਆਇਆ ਕਿ ਜੀ ਮੈਂ ਮੰਤਰੀ ਸਾਹਿਬ ਨੂੰ ਭੇਜਿਆ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਸੇ ਦੀ ਐਸੀ ਕੋਈ ਸਫਾਰਿਸ਼ ਲੈ ਕੇ ਆਂਦਾ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰ ਦਿੰਦੀ ਹਾਂ ਕਮਿਸ਼ਨ ਦੇ ਅੰਦਰ ਕੋਈ ਵੀ ਕੇਸ ਚਾਹੇ ਕੋਈ ਮੰਤਰੀ ਸੰਤਰੀ ਜੋ ਵੀ ਹੈ ਚਾਹੇ ਸੀਐਮ ਤੱਕ ਵੀ ਮੇਰੇ ਕੋਲ ਅਗਰ ਕੋਈ ਐਸੀ ਹਾਲਾ ਕੀ ਕਦੇ ਆਇਆ ਨਹੀਂ ਹੈ ਅਗਰ ਕੋਈ ਇੱਕ ਦੋ ਕਦੇ ਬੰਦਾ ਆਂਦਾ ਵੀ ਜੀ ਮੈਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਆਇਆ ਕਿ ਮੈਨੂੰ ਐਂਟਰਟੇਨ ਕਰਦੇ ਉਸ ਜੀ ਹੈਗਾ ਸੀ ਜੀ ਹੈਗਾ ਸੀ ਉਸ ਨੂੰ ਵੀ ਮੈਂ ਇਹੀ ਕਿਹਾਗਾ ਕਿ ਮੈਨੂੰ ਨਾਂ ਦੋ ਕਿਹੜਾ ਐਮਐਲਏ ਸੀ ਕੀ ਸੀ ਕਿਹੜਾ ਬੰਦਾ ਸੀਗਾ ਮੈਂ ਖੁਦੋ ਐਮਐਲਏ ਸਾਹਿਬ ਨਾਲ ਗੱਲ ਕਰੂੰ ਕਈ ਵਾਰੀ ਹੁੰਦਾ ਝੂਠੀ ਹੁੰਦੀ ਹੈ ਗੱਲ ਕਿ ਐਵੇਂ ਕਿਸੇ ਨੇ ਕਹਿੰਦਾ ਜੀ ਮੈਨੂੰ ਇਹ ਐਸ ਐਮਐਲਏ ਸਾਹਿਬ ਨੇ ਭੇਜਿਆ ਆ ਪਰ ਹੁੰਦਾ ਨਹੀਂ ਹੈ ਕਿਉਂਕਿ ਨਾਂ ਲੈ ਦੋ ਥੋੜਾ ਵੇਟ ਵੱਧ ਜਾਂਦਾ ਕੇਸ ਦੇ ਅੰਦਰ ਉਹ ਬਿਲਕੁਲ ਨਹੀਂ ਹੁੰਦਾ ਔਰ ਉਹਨਾਂ ਦੇ ਨਾਮੇ ਲਿਖੇ ਵੀ ਹੋਏ ਨੇ ਦੋ ਤੇ ਉਹਨਾਂ ਦੇ ਮੈਂ ਖੁਦ ਪਰਸਨਲੀ ਉਹਨਾਂ ਦੇ ਨਾਲ ਗੱਲ ਕਰੂੰਗੀ ਔਰ ਅਗਰ ਇਹ ਗੱਲ ਠੀਕ ਹੋਈ ਕਿ ਹਾਂ ਉਹਨਾਂ ਦਾ ਕੋਈ ਬੰਦਾ ਆਇਆ ਸੀ ਮੈਂ ਖੁਦ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਨਾ ਔਰ ਉਸ ਕੇਸ ਦੇ ਉੱਤੇ ਤਾਂ ਮੈਂ ਬਿਲਕੁਲ ਕੰਮ ਨਹੀਂ ਕਰਾਂ। ਪਰ ਤੁਹਾਡੇ ਕੋਲ ਲੋਕ ਉਮੀਦ ਲੈ ਕੇ ਆਉਂਦੇ ਨੇ ਕਿਸ ਤਰੀਕੇ ਦੀ ਕਿਉਂਕਿ ਇਹ ਕਹਿ ਜਾਂਦੇ ਤੁਹਾਡਾ ਐਕਚੁਅਲੀ ਤੁਸੀਂ ਹੈ ਮਹਿਲਾ ਕਮਿਸ਼ਨ ਲੇਕਿਨ ਕੀ ਮਹਿਲਾ ਦਾ ਜ਼ਿਆਦਾ ਪੱਖ ਲੈਨੇ ਹੋ ਕਿਉਂਕਿ ਕਈ ਵਾਰ ਆਦਮੀ ਵੀ ਸਹੀ ਹੁੰਦਾ। ਮੇਰੇ ਕੋਲ ਬੜੇ ਇਹੋ ਜਿਹੇ ਕੁਐਸਚਨ ਵੀ ਆਉਂਦੇ ਨੇ ਇਹ ਕਿ ਇੱਕ ਜੀ ਪੁਰਸ਼ ਕਮਿਸ਼ਨ ਵੀ ਹੋਣਾ ਚਾਹੀਦਾ ਅੱਜ ਕੱਲ੍ਹ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾ ਹਾਵੀ ਹੋ ਰਹੀਆਂ ਨੇ ਠੀਕ ਹੈ ਮਗਰ ਐਸਾ ਨਹੀਂ ਹੈ ਗੱਲ ਇਹ ਹੈਗੀ ਹੈ ਕਿ ਮੈਂ ਬਿਲਕੁਲ ਫੇਅਰ ਹ ਜਿੱਤੇ ਤੇ ਲੜਕੀਆਂ ਕਦੇ-ਕਦੇ ਹੋ ਜਾਂਦਾ ਧੱਕਾ ਵੀ ਹੋ ਜਾਂਦਾ ਥੋੜਾ ਜਿਹਾ ਬੁਆਇਸ ਦੇ ਨਾਲ ਵੀ ਉਹ ਉਹਨਾਂ ਨੂੰ ਮੈਂ ਦੇਖੋ ਜਦੋਂ ਤੁਸੀਂ ਗੱਲ ਕਰਦੇ ਹੋ ਇਨਕੁਆਇਰੀ ਦੇਖਦੇ ਹੋ ਫੈਕਟ ਸਾਹਮਣੇ ਆਉਂਦੇ ਨੇ ਪਤਾ ਲੱਗ ਜਾਂਦਾ ਕਿ ਇੱਥੇ ਇੱਕ ਧੱਕਾ ਹੋ ਰਿਹਾ ਲੜਕੇ ਦੇ ਨਾਲ ਅਸੀਂ ਉਹਦੇ ਉੱਤੇ ਬਿਲਕੁਲ ਨਹੀਂ ਕਰਦੇ ਕਾਰਵਾਈ ਮੈਂ ਉਸ ਲੜਕੀ ਦੀ ਕਦੇ ਨਹੀਂ ਸੁਣਦੀ ਉਸ ਬਾਅਦ ਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਕਾਲਜ ਚ ਪੜ੍ਹਿਆ ਨੇ ਕੁੜੀਆਂ ਉਹ ਉਹਨਾਂ ਕੀ ਹੈ ਉਹਨਾਂ ਗੱਲਾਂ ਦੇ ਵਿੱਚ ਲਗਾ ਕੇ ਮਰਗੀ ਵਿਆਹ ਕਰਵਾਉਣਾ ਬਟ ਪੇਰੈਂਟਸ ਦੇ ਕਿੰਨਾ ਕਿਤੇ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਹੈਗੀ ਆ ਮਾ ਠੀਕ ਹੈ ਕੁੜੀ ਬਾਲਕ ਹੈਗੀ ਆ ਕੁੜੀੋਦੀ ਰੇ ਗਿਆ ਮਦਦ ਨਾਲ ਨਹੀਂ ਕੱਟੀ ਬਟ ਕਿੰਨਾ ਕਿਤੇ ਲੱਗਦਾ ਹੈ ਕਿ ਪੇਰੈਂਟਸ ਦੀ ਵੀ ਸੁਣਵਾਈ ਹੋਣੀ ਜ਼ਰੂਰੀ ਹੈਗੀ ਇਸ ਕੇਸ ਨੂੰ ਲੈ ਕੇ ਜੀ ਦੇਖੋ ਜਦੋਂ ਜਦੋਂ ਮੈਰਿਜ ਦੀ ਸਵਾਲ ਆਉਂਦਾ ਜੇ ਐਡਲਟ ਨਹੀਂ ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ ਕਈ ਵਾਰੀ ਹੁੰਦਾ ਕਿ ਮੈਰਿਜ ਹਲੇ ਹੋਈ ਨਹੀਂ ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ ਠੀਕ ਹੈ ਇਹ ਕੰਸੈਂਸ਼ੁਅਲ ਹੈ ਇਦੇ ਅੰਦਰ ਕੋਈ ਕੀ ਕਰ ਸਕਦਾ ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ ਜਾਂਦੇ ਮੈਂ ਉਹਨਾਂ ਨੂੰ ਇਹ ਸਮਝਾਨੀ ਆ ਕਿ ਬੇਟਾ ਦੇਖੋ ਤੁਸੀਂ ਠੀਕ ਐ ਕਿਸ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ ਤੁਹਾਡੇ ਆਪਣੇ ਸੰਸਕਾਰ ਸਾਹਮਣੇ ਆਉਂਦੇ ਨੇ ਤੁਹਾਡੇ ਆਪਣੇ ਮਾਪੇ ਦੀ ਐਡਵਾਈਸ ਸਾਹਮਣੇ ਆਉਂਦੀ ਹੈ ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ ਇਹ ਤੁਹਾਡੇ ਆਪਣਾ ਮੋਰਲ ਸ ਕਈ ਵਾਰੀ ਹੁੰਦਾ ਕਿ ਜੀ ਸਾਨੂੰ ਉਹ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਇੱਥੇ ਪੁਲਿਸ ਦੀ ਕਾਰਵਾਈ ਕਰੋ ਸਾਡੇ ਨਾਲ ਰੇਪ ਹੋਇਆ ਸਾਡੇ ਨਾਲ ਇਹ ਹੋਇਆ ਇਹ ਕੋਈ ਕਾਰਵਾਈ ਨਹੀਂ ਬਣਦੀ ਕਿਉਂਕਿ ਤੁਸੀਂ ਅਡਲਟ ਹੋ ਕੰਸੈਂਸ਼ੁਅਲ ਹੋਇਆ ਜੋ ਵੀ ਹੋਇਆ ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਨੀ ਆ ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ ਬਸ ਆਪੀ ਤਾਂ ਇਹ ਚੀਜ਼ਾਂ ਕਮਿਸ਼ਨ ਦੇ ਨੋਟਿਸ ਦੇ ਵਿੱਚ ਦਿੱਤੀਆਂ ਸੀ ਭਾਵੇਂ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੋਵੇ ਭਾਵੇਂ ਉਹ ਪੰਚਾਇਤ ਇਲੈਕਸ਼ਨ ਦੇ ਵਿੱਚ ਔਰਤਾਂ ਨਾਲ ਹੋਈ ਉਸ ਨੂੰ ਲੈ ਕੇ ਕੀ ਰਿਪੋਰਟ ਹੁਣ ਤੱਕ ਕਮਿਸ਼ਨ ਨੇ ਤਿਆਰ ਕੀਤੀ ਜੀ ਜਾਂ ਕੀ ਕੁਝ ਉਸ ਦੇ ਉੱਪਰ ਕੀਤਾ ਜਿੱਤੇ ਲੱਗਦਾ ਹੈ ਕਿ ਵੀ ਜਿਹੜੀ ਗੱਲ ਹੈ ਉਹ ਚਾਹੇ ਕੋਈ ਇਨਸੀਡੈਂਟ ਹੋਵੇ ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਆਂ ਔਰ ਉਹਦੇ ਤੇ ਜਵਾਬਦੇਹੀ ਲੈ ਕੇ ਵੀ ਔਰ ਜੋ ਕਾਰਵਾਈ ਬਣਦੀ ਆ ਜਾਂ ਕੋਈ ਤਾਰਾ ਲੱਗਦੀ ਆ ਉਥੇ ਜ਼ਰੂਰ ਕਰਦੇ ਆਂ ਦੇਖੋ ਉਹਨਾਂ ਨੇ ਮਾਫੀ ਮੰਗੀ ਹੈ ਉਹਨਾਂ ਨੇ ਪਬਲੀਕਲੀ ਮਾਫੀ ਮੰਗੀ ਹੈ ਇਸ ਚੀਜ਼ ਦੀ ਠੀਕ ਹੈ ਹੋਰ ਇਸ ਤੋਂ ਜ਼ਿਆਦਾ ਕੀ ਹੋ ਸਕਦਾ ਪੰਚਾਇਤੀ ਇਲੈਕਸ਼ਨ ਜੋ ਮਹਿਲਾ ਆਦਾ ਹੋਇਆ ਸੀ ਪਟਿਆਲੇ ਪਹੁੰਚੋ ਤੁਸੀਂ ਕਾਫੀ ਸਾਰਾ ਦੇਖੋ ਪੰਚਾਇਤੀ ਜਦੋਂ ਇਲੈਕਸ਼ਨ ਦਾ ਟਾਈਮ ਆਂਦਾ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਬਈ ਆਪੋਜੀਸ਼ਨ ਜਾਂ ਕਦੇ ਦੂਸਰਾ ਕੋਈ ਵੀ ਚੀਜ਼ ਹੈ ਇੱਕ ਦੂਜੇ ਦੇ ਨਾਲ ਅਲੀਗੇਸ਼ਨਸ ਵੀ ਲੱਗਦੀਆਂ ਨੇ ਕੁਝ ਧੱਕਾ ਵੀ ਹੁੰਦਾ ਜਾਂ ਕੁਝ ਹ ਐਸਟੀ ਕੇ ਦੇ ਨਾਲ ਮੇਰੇ ਕੋਲ ਕਮਿਸ਼ਨ ਚੀਜ਼ ਦੀ ਕੋਈ ਰਿਪੋਰਟ ਨਹੀਂ ਆਈ ਸੀ। ਅਜੇ ਹੁੰਦਾ ਕੇਸ ਹੋਈ ਨਹੀਂ ਸਰ ਅੱਜ ਕਿੰਨੇ ਕੇਸ ਤੁਸੀਂ ਟੋਟਲ ਜਦੋਂ ਤੋਂ ਮੇਰਾ ਖਿਆਲ ਹੈ ਕਿ ਜਦੋਂ ਮੈਂ 1 ਸਾਲ ਕੱਲ 15th ਮਾਰਚ ਨੂੰ ਹੋ ਜਾਏਗਾ ਮੇਰੇ ਕੋਲ ਆਈ ਥਿੰਕ 2500 ਦੇ ਕਰੀਬੇ ਕੇਸਸ ਆ ਗਏ ਸੀਗੇ। ਐਂਡ ਜਿਹਦੇ ਵਿੱਚੋਂ ਆਈ ਵੁੱਡ ਸੇ 60 ਟੂ 70% ਹੋ ਚੁੱਕੇ ਨੇ ਖਤਮ। ਕੁਝ ਜਿਹੜੇ ਥੋੜੇ ਬਹੁਤ ਪੈਂਡਿੰਗ ਨੇ ਉਹ ਇਸ ਕਰਕੇ ਪੈਂਡਿੰਗ ਹੋ ਜਾਂਦੇ ਨੇ ਕਿ ਇੱਕ ਜਦੋਂ ਅਸੀਂ ਇਨਕੁਆਰੀ ਮਾਰਕ ਕਰਦੇ ਹਾਂ ਉਹਦੇ ਲਈ ਵੀ ਉਹਨਾਂ ਨੂੰ 10 15 20 ਦਿਨ ਮੰਗਦੇ ਨੇ ਉਸ ਚੀਜ਼ ਦੇ ਲਈ ਮੰਗਦੇ ਨੇ ਫਿਰ ਉਹ ਰਿਪੋਰਟ ਤਿਆਰ ਕਰਦੇ ਫਿਰ ਮੇਰੇ ਕੋਲ ਆਉਂਦੇ ਨੇ ਇਹ ਪੂਰੇ ਪ੍ਰੋਸੈਸ ਦੇ ਅੰਦਰ 15 ਤੋਂ 20 ਦਿਨ ਲੱਗ ਜਾਂਦੇ ਨੇ ਤੇ ਉਹੀ ਚੀਜ਼ ਪੈਂਡਿੰਗ ਹੈ ਬਾਕੀ ਸਾਰੇ ਕੇਸ ਅੱਜ ਕੀ ਅਦਾਲਤ ਦੇ ਵਿੱਚ ਕਿੰਨੇ ਕੇਸ ਸੀ ਆਈ ਥਿੰਕ ਇਟਸ ਬਸ 30 ਕੇਸਸ ਆਈ ਥਿੰਕ 30 ਕੇਸਸ پراਪਰਟੀ ਬੇਚਨੇ ਔਰ ਖਰੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز